ਚੂ ਨੰਗਾ ਨਾਚ ਗੁੰਡਾ ਕਰਦੀ ਦਾ ਤਰਨ ਤਾਰਨ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਕੀਤਾ ਆ ਤੇ ਇੱਕ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੇ ਕਿ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਗੈਂਗਸਟਰ ਆਪੋ ਆਪਣੀ ਵਿਧਾਨ ਸਭਾ ਦੇ ਵਿੱਚ ਫੋਨ ਕਰਕੇ ਧਮਕਾ ਕੇ ਸਰਪੰਚ ਬਣਾ ਕੇ ਕਾਉਂਸਲਰ ਬਣਾ ਕੇ ਤੇ ਉਹਦੇ ਬਾਅਦ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਆਉਣਗੀਆਂ ਜਾਂ ਕੋਈ ਕੋਈ ਵੀ ਰੱਬ ਨਾ ਕਰੇ ਕੋਈ ਬਾਈ ਇਲੈਕਸ਼ਨ ਆਉਂਦੀ ਆ ਉਦੇ ਵਿੱਚ ਉਥੋਂ ਉਸ ਗੈਂਗਸਟਰ ਦੇ ਕਿਸੇ ਰਿਸ਼ਤੇਦਾਰ ਨੂੰ ਜਾਂ ਕਿਸੇ ਭੈਣ ਭਰਾ ਨੂੰ ਉਥੋਂ ਟਿਕਟ ਦੇ ਕੇ ਤੇ ਆਸਾਨੀ ਨਾਲ ਜਿੱਤਿਆ ਜਾ ਸਕੂਗਾ ਅਸੀਂ ਪਿਛਲੇ ਦਿਨੀ ਤਰਨਤਾਰਨ ਵਿਧਾਨ ਸਭਾ ਦੇ ਵਿੱਚ ਵਾਰ-ਵਾਰ ਸਾਰੇ ਪਿੰਡਾਂ ਦੇ ਵਿੱਚ ਹੀ ਜਾਂਦੇ ਰਹੇ ਲੋਕਾਂ ਨੂੰ ਵੋਟਾਂ ਲਈ ਅਪੀਲ ਕਰਦੇ ਰਹੇ ਤੇ ਜਿਹੜੇ ਉਹ ਗੈਂਗਸਟਰ ਦਾ ਪਿੰਡ ਆ ਉਹਦੇ ਘੇਰੇ ਘੇਰੇ ਪਿੰਡ ਜਿਹੜੇ ਬੂਥ ਆਪਾਂ ਵੇਖਿਆ ਵੀ ਅਕਾਲੀ ਦਲ ਵਧਿਆ ਉਹ ਕੋਈ ਅਕਾਲੀ ਦਲ ਨਹੀਂ ਵਧਿਆ ਉਹ ਲੋਕਾਂ ਨੂੰ ਧਮਕੀਆਂ ਦੇ ਕੇ ਕਿਉਂਕਿ ਜਦੋਂ ਲੋਕਾਂ ਨੂੰ ਅਸੀਂ ਵੋਟ ਦੀ ਅਪੀਲ ਕਰਦੇ ਹਾਂ ਨਾ ਤੇ ਸਾਨੂੰ ਲੋਕ ਆਪ ਹੱਥ ਜੋੜ ਦਿੰਦੇ ਹੀ ਵੀ ਭੁੱਲੜ ਸਾਹਿਬ ਅਸੀਂ ਵੋਟ ਤੇ ਪਾ ਦਾਂਗੇ ਤੁਹਾਨੂੰ ਕੋਈ ਗੱਲ ਨਹੀਂ ਪਰ ਸਾਨੂੰ ਫੋਨ ਆਉਂਦੇ ਆ ਸਾਡੇ ਵੱਲੇ ਤੁਸੀਂ ਨਾ ਆਓ ਅਸੀਂ ਚੁੱਪ ਕਰਕੇ ਪਾ ਦਾਂਗੇ ਪਰ ਜਦੋਂ ਕਿਸੇ ਨੂੰ ਧਮਕਾਇਆ ਵੇਟਰਾਇਆ ਤੇ ਉਹਨਾਂ ਨੂੰ ਇਹ ਪੁੱਛੀਦਾ ਹੈ ਵੀ ਕੀ ਕੀ ਫੋਨ ਆਉਂਦੇ ਆ ਕਹਿੰਦੇ ਸਾਨੂੰ ਇਹੋ ਫੋਨ ਆਉਂਦੇ ਆ ਵੀ ਜੇ ਤੁਸੀਂ ਅਕਾਲੀ ਦਲ ਨੂੰ ਵੋਟ ਨਾ ਪਾਈ ਜੇ ਤੁਸੀਂ ਸੁਖਵਿੰਦਰ ਕੌਰ ਰੰਧਾਵਾ ਨੂੰ ਵੋਟ ਨਾ ਪਾਈ ਤੇ ਅਸੀਂ ਤੁਹਾਡੇ ਪਰਿਵਾਰਕ ਜੀਆਂ ਨੂੰ ਮਾਰ ਦੇਣਾ ਤੇ ਅਸੀਂ ਮਜਬੂਰੀ ਵਾਸਤੇ ਅਸੀਂ ਫਸੇ ਆ ਅਸੀਂ ਇਹਦੇ ਚ ਕੁਝ ਨਹੀਂ ਕਰ ਸਕਦੇ ਤੇ ਮੈਂ ਕੇਂਦਰ ਸਰਕਾਰ ਨੂੰ ਵੀ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਇਹ ਬੇਨਤੀ ਕਰਦਾ ਕਿ ਇਹਦੇ ਉੱਤੇ ਇੱਕ ਕੋਈ ਸੈੱਟ ਬਣਾ ਕੇ ਇਹਦੀ ਜਾਂਚ ਕੀਤੀ ਜਾਵੇ ਕਿ ਗੈਂਗਸਟਰਾਂ ਦੇ ਨਾਲ ਕਿਹੜੇ-ਕਿਹੜੇ ਲੀਡਰ ਜਿਹੜੇ ਆ ਉਹ ਫੋਨ ਤੇ ਗੱਲਬਾਤ ਕਰਦੇ ਆ ਕਿਉਂਕਿ ਕੋਈ ਇਹ ਨਾ ਸਮਝੇ ਕਿ ਜਿਹੜੀ ਕੋਈ WhatsApp ਕਾਲ ਆ ਜਾਂ ਕੋਈ WhatsApp ਚੈਟ ਆ ਜਾਂ ਕੋਈ ਫੇਸਟਾਈਮ ਕਾਲ ਕਰਦਾ ਤੇ ਉਹਦਾ ਪਤਾ ਨਹੀਂ ਲੱਗਦਾ ਸਰਕਾਰ ਕੋ ਬੜੀ ਟੈਕਨੋਲੋਜੀ ਦੀਆਂ ਮਸ਼ੀਨਾਂ ਆ ਗਈਆਂ ਜਿਦੇ ਨਾਲ WhatsApp ਕਾਲ ਦਾ ਵੀ ਪਤਾ ਲੱਗ ਜਾਂਦਾ WhatsApp ਚੈਟ ਦਾ ਵੀ ਪਤਾ ਲੱਗ ਜਾਂਦਾ ਫੇਸਟਾਈਮ ਵੀ ਜੇ ਕੋਈ ਗੱਲ ਕਰਦਾ ਨਾ ਉਹਦਾ ਵੀ ਪਤਾ ਲੱਗ ਜਾਂਦਾ ਤੇ ਮੈਂ ਬੇਨਤੀ ਕਰੂੰਗਾ ਸੈਂਟਰ ਸਰਕਾਰ ਨੂੰ ਵੀ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਇਹਦੇ ਤੇ ਸੈੱਟ ਬਣਾਈ ਜਾਵੇ ਤੇ ਜਾਂਚ ਕੀਤੀ ਜਾਵੇ ਕਿ ਵਾਰਵ ਦੇਸ਼ਾਂ 'ਚ ਬੈਠੇ ਗੈਂਗਸਟਰ ਜਾਂ ਸਾਡੇ ਇੱਥੇ ਦੇਸ਼ ਦੇ ਵਿੱਚ ਬੈਠੇ ਗੈਂਗਸਟਰਾਂ ਨਾਲ ਕਿਹੜੇ-ਕਿਹੜੇ ਲੀਡਰ ਫੋਨ 'ਤੇ ਗੱਲਬਾਤ ਕਰਦੇ ਆ ਕਿਹੜੇ-ਕਿਹੜੇ ਲੀਡਰਾਂ ਦੇ ਸਬੰਧ ਨੇ ਤੇ ਇਹ ਜਿਹੜਾ ਮਾਡਲ ਤਰਨਤਾਰਨ ਦੇ ਵਿੱਚ ਅਪਣਾਇਆ ਸੁਖਵੀਰ ਸਿੰਘ ਬਾਦਲ ਨੇ ਇਹ ਮਾਡਲ ਹੁਣ ਸੁਖਵੀਰ ਸਿੰਘ ਬਾਦਲ ਪੂਰੇ ਪੰਜਾਬ ਵਿੱਚ ਅਪਣਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿਉਂਕਿ ਅਸੀਂ ਵੇਖਿਆ ਜਿਹੜੇ ਉੱਥੇ ਪਿੰਡਾਂ ਦੇ ਵਿੱਚ ਚੜ੍ਹਦੀ ਉਮਰ ਦੇ ਵਿੱਚ ਸੋਨੂ ਚੀਮਾ ਸਰਪੰਚ ਜੀ ਦਾ ਮਰਡਰ ਕੀਤਾ ਗਿਆ ਉਹ ਬੰਦਾ ਪਹਿਲਾਂ ਅਕਾਲੀ ਦਲ ਦਾ ਲਗਾਤਾਰ ਸਰਪੰਚ ਬੰਦਾ ਰਿਹਾ ਅਕਾਲੀ ਦਲ ਦੀਆਂ ਰੈਲੀਆਂ 'ਚ ਜਾਂਦਾ ਰਿਹਾ ਸੁਖਵੀਰ ਸਿੰਘ ਬਾਦਲ ਨਾ ਸੋਨੂ ਚੀਮੇ ਦੀਆਂ ਫੋਟੋਆਂ ਪ੍ਰਕਾਸ਼ ਸਿੰਘ ਬਾਦਲ ਜੀ ਨਾ ਸੋਨੂ ਚੀਮੇ ਦੀਆਂ ਫੋਟੋਆਂ ਆਦੇਸ਼ ਪ੍ਰਤਾਪ ਕੈਰੋ ਨਾ ਸੋਨੂ ਚੀਮੇ ਦੀਆਂ ਫੋਟੋਆਂ ਤੇ ਉਸ ਸੋਨੂ ਚੀਮੇ ਸਰਪੰਚ ਨੂੰ ਜਿਹਦਾ ਕਿ ਲਾਗੇ ਪੰਨੇ ਕੋਈ 20 ਪਿੰਡਾਂ ਦੇ ਵਿੱਚ ਅਸਰ ਸੂਖੀ ਉਹ ਸੋਨੂ ਚੀਮੇ ਨੂੰ ਵੀ ਜਿਹੜਾ ਮਰਡਰ ਕੀਤਾ ਉਹਦੀ ਵੀ ਐਫਆਈਆਰ ਇਸੇ ਜਿਹੜੇ ਜਿਹੜੀ ਲੇਡੀ ਨੂੰ ਟਿਕਟ ਦਿੱਤੀ ਗਈ ਆ ਉਹਦੇ ਦਮਾਤੇ ਉੱਤੇ ਹੀ ਉਹਦੀ ਵੀ ਐਫਆਈਆਰ ਆ ਹੋਰ 10 ਦੇ ਕਰੀਬ ਐਫਆਈਆਰਾਂ ਦਰਜ ਨੇ ਇੱਕ ਲਾਲੂ ਘੁੰਮਣ ਤੋਂ ਸਰਪੰਚ ਹੀ ਇਹ ਤਰਨ ਤਰਨ ਹਲਕੇ ਦੇ ਵਿੱਚ ਹੀ ਉਹ ਸਰਪੰਚ ਸਾਹਿਬ ਜਿਹੜੇ ਆ ਸਰਬਸਮਤੀ ਨਾਲ ਜਿਹੜੀ ਆ ਚੋਣ ਉਹ ਜਿੱਤ ਕੇ ਉਥੇ ਤੇ ਉਹਦੇ 1 ਮਹੀਨੇ ਦੇ ਵਿੱਚ ਵਿੱਚ ਹੀ ਗੈਂਗਸਟਰ ਨੇ ਉਹਦਾ ਵੀ ਮਰਡਰ ਕਰਤਾ ਮਰਡਰ ਇਸ ਕਰਕੇ ਕਰਤਾ big gangster ਕਿਸੇ ਹੋਰ ਬੰਦੇ ਨੂੰ ਉੱਥੋਂ ਸਰਪੰਚ ਬਣਾਉਣਾ ਚਾਹੁੰਦਾ ਸੀ ਤੇ ਉਹਦੇ ਸ਼ਾਇਦ ਪੇਪਰਾਂ ਦੇ ਵਿੱਚ ਕੋਈ ਕਮੀ ਸੀ ਤੇ ਪੇਪਰ ਉਹਦੇ ਰਿਜੈਕਟ ਹੋ ਗਏ ਉਹ ਇਸੇ ਗੱਲ ਦੀ ਮਾਰਤਾ ਵੀ ਸ਼ਾਇਦ ਸਰਪੰਚ ਨੇ ਇਹਦੇ ਸਾਡੇ ਬੰਦੇ ਦੇ ਸਾਡੇ ਉਮੀਦਵਾਰ ਦੇ ਪੇਪਰ ਰਿਜੈਕਟ ਕਰਾਏ ਆ ਯਾਰ ਜੇ ਕੋਈ ਗੱਲ ਆ ਕੋਈ ਧੱਕੇਸ਼ਾਹੀ ਹੋਈ ਆ ਤੁਸੀਂ ਕੋਰਟ 'ਚ ਜਾਓ ਤੁਸੀਂ ਪੁਲਿਸ ਕੋ ਜਾਓ ਤੇ ਜਿਹੜਾ ਇਹ ਕਹਿ ਦੇਣਾ ਵੀ ਸਰਕਾਰਾਂ ਨੇ ਗੈਂਗਸਟਰ ਬਣਾਏ ਆ ਸਰਕਾਰਾਂ ਨੇ ਗੈਂਗਸਟਰ ਕੋਈ ਬਣਾਇਆ ਆ ਉਹ ਬਣਾਇਆ ਕਾਲੀ ਦਲ ਤੇ ਕਾਂਗਰਸ ਦੀਆਂ ਸਰਕਾਰਾਂ ਨੇ ਜੇ ਕੋਈ ਤੁਸੀਂ ਨਿਆਂ ਲੈਣਾ ਸਾਡੀ ਸਰਕਾਰ ਕੋ ਆਓ ਸਾਡੇ ਕੋਲ ਆਓ ਸਾਡੀ ਪੁਲਿਸ ਕੋਲ ਆਓ ਤੁਸੀਂ ਆ ਕੇ ਆਪਣੀ ਸ਼ਿਕਾਇਤ ਨੋਟ ਕਰਾਓ ਇਹ ਥੋੜਾ ਵੀ ਤੁਸੀਂ ਜੇ ਕੋਈ ਪੁਰਾਣੀਆਂ ਸਰਕਾਰਾਂ ਦੀ ਕੋਈ ਕ੍ਰੀਤੀ ਦਾ ਸ਼ਿਕਾਰ ਹੋ ਇਹਦੇ ਤੁਸੀਂ ਹੁਣ ਆ ਕੇ ਤੇ ਲੋਕਾਂ ਨੂੰ ਮਾਰਨਾ ਸ਼ੁਰੂ ਕਰ ਦੋਗੇ ਤੁਸੀਂ ਤੁਹਾਡੇ ਕੋਲ ਕੋਈ ਇਹ ਥੋੜਾ ਤੁਸੀਂ ਹਾਈ ਕੋਰਟ ਜਾਂ ਕੋਈ ਤੁਸੀਂ ਸੁਪਰੀਮ ਕੋਰਟ ਜੇ ਜਾਂ ਤੁਸੀਂ ਕੋਈ ਸੈਸ਼ਨ ਕੋਰਟ ਜੇ ਵੀ ਤੁਸੀਂ ਆਪ ਹੀ ਫੈਸਲੇ ਕਰਨ ਲੱਗ ਪੈਣਾ ਫਿਰ ਕਾਨੂੰਨ ਤੇ ਅਮਨ ਚੈਨ ਵਿਵਸਥਾ ਉਹ ਫਿਰ ਕੌਣ ਉਹਦਾ ਧਿਆਨ ਕੌਣ ਰੱਖੂਗਾ ਮੈਂ ਫਿਰ ਏ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਬੇਨਤੀ ਕਰਦਾ ਕਿ ਜਿਹੜੀ ਪਿਰਤ ਤੁਸੀਂ ਤਰਨਤਾਰਨ ਦੇ ਵਿੱਚ ਪਾਈ ਆ ਇਹ ਪਿਰਤ ਬੜੀ ਮਾੜੀ ਪਾਤੀ ਆ ਇਦਾਂ ਇਹ ਹੋਇਆ ਕਿ ਕਿਵੇਂ ਉਹ 40 ਸਰਪੰਚ ਬਣੇ ਤੇ ਕਿਵੇਂ ਉਹ 8 ਕਾਉਂਸਲਰ ਬਣੇ ਜਿੰਨਾ ਕਰਕੇ ਪ੍ਰਿੰਸੀਪਲ ਸਿਕਜਿੰਦਰ ਕੌਰ ਰੰਧਾਵਾ ਨੂੰ ਟਿਕਟ ਦਿੱਤੀ ਗਈ ਮੇਰਾ ਇਲਾਕਾ ਆ ਮੈਂ ਉਥੇ ਆਪਤੀ ਵਿਧਾਨ ਸਭਾ ਦੇ ਵਿੱਚ ਵੀ ਲੋਕਾਂ ਚ ਵਿਚਰਦਾ ਚਲੋ ਲਾਗੇ ਬੰਨੇ ਦਾ ਵੀ ਪਤਾ ਹੁੰਦਾ ਆ ਉਹ ਜਿਹੜੇ ਸਰਪੰਚ 40 45 ਚੁਣੇ ਗਏ ਆ ਹੋਇਆ ਕਿ ਉਹ ਗੈਂਗਸਟਰ ਨੇ ਆਪਦੇ ਜਿਹੜੇ ਉਹਦੇ ਨੇੜ ਵਾਲੇ ਬੰਦੇ ਹਨ ਉਹਨਾਂ ਨੂੰ ਫੋਨ ਕੀਤੇ ਜਦੋਂ ਸਰਪੰਚੀ ਦੀ ਇਲੈਕਸ਼ਨ ਆਈ ਵੀ ਤੁਹਾਨੂੰ ਇਲੈਕਸ਼ਨ ਲੜਾਉਣੇ ਆ ਤੁਹਾਡੀ ਮੈਂ ਸਪੋਰਟ ਕਰੂੰਗਾ ਤੁਸੀਂ ਬਣੋ ਸਰਪੰਚ ਚਲੋ ਉਹ ਬੰਦਿਆਂ ਨੂੰ ਇਲੈਕਸ਼ਨ ਦੇ ਵਿੱਚ ਖੜਾ ਕਰਤਾ ਉਹਦੇ ਬਾਅਦ ਜਿਹੜੇ ਬਰਾਬਰ ਦੇ ਕੈਂਡੀਡੇਟ ਹੀ ਉਹਨਾਂ ਨੂੰ ਫੋਨ ਕੀਤੇ ਧਮਕੀਆਂ ਦਿੱਤੀਆਂ ਵੀ ਜੇ ਤੁਸੀਂ ਪੇਪਰ ਵਾਪਸ ਨਾ ਲਏ ਜਾਂ ਤੁਸੀਂ ਇਲੈਕਸ਼ਨ ਲੜੀ ਤੇ ਮੈਂ ਤੁਹਾਡੇ ਜੀ ਮਾਰ ਦੂੰਗਾ ਬਹੁਤੇ ਬੰਦਿਆਂ ਨੇ ਆਪਦੇ ਪੇਪਰ ਨਾ ਭਰੇ ਜੇ ਕਿਸੇ ਨੇ ਭਰੇ ਤੇ ਉਹਨੂੰ ਜਦੋਂ ਧਮਕੀ ਆ ਗਈ ਉਹਨੇ ਬੰਦੇ ਜੂਰ ਨਾ ਲਾਇਆ ਉਹ 40 45 ਸਰਪੰਚ ਜਿੱਤ ਗਈ ਮੁੜਕੇ ਉਹਦੇ ਬਾਅਦ ਸ਼ਹਿਰ ਦੀ ਨਗਰ ਕੌਂਸਲ ਦੀ ਇਲੈਕਸ਼ਨ ਆ ਗਈ ਤਰਨਤਾਰਨ ਦੀ ਉਹ ਆ ਗਈ ਉਹਦੇ ਵਿੱਚ ਫਿਰ 25 ਵਾਡਾਂ ਆ 25 ਵਾਡਾਂ ਦੇ ਵਿੱਚ ਉਸ ਗੈਂਗਸਟਰ ਦੇ ਫੋਨ ਗਏ ਸਾਰੇ ਜਿਹੜੇ ਕੋਈ ਸਹਿੰਦੇ ਸਰਦੇ ਪੁੱਜਦੇ ਲੋਕ ਸਨ ਉਹਨਾਂ ਨੂੰ ਫੋਨ ਗਏ ਵੀ ਇਲੈਕਸ਼ਨ ਲੜੋ ਤੇ ਮੈਂ ਤੁਹਾਡੀ ਸਪੋਰਟ ਕਰੂੰਗਾ ਜਿਹੜੇ ਚੰਗੇ ਸਾਊ ਬੰਦੇ ਸੀ ਉਹਨਾਂ ਦੇ ਹੱਥ ਜੋੜਦੇ ਉਹਨਾਂ ਨੂੰ ਪਤਾ ਸੀ ਵੀ ਮੁੜਕੇ ਰਿਲੇਸ਼ਨ ਜਿਹੜੇ ਫੋਨ ਤੇ ਗੱਲ ਹੋਣੀ ਆ ਰਿਲੇਸ਼ਨ ਜੇ ਗੈਂਗਸਟਰ ਨਾਲ ਨਿਕਲ ਆਏ ਤੇ ਮੁੜਕੇ ਬਚਿਆ ਨਹੀਂ ਜਾਣਾ ਜਿਹੜੇ ਚੰਗੇ ਬੰਦੇ ਉਹ ਤੇ ਪਾਸਾ ਕਰਕੇ 8 ਬੰਦਿਆਂ ਨੇ ਇਹਨੂੰ ਹਾਮੀ ਭਰਤੀ ਉਹਨਾਂ 8 ਬੰਦਿਆਂ ਦੀ ਸਪੋਰਟ ਕੀਤੀ ਗੈਂਗਸਟਰ ਨੇ ਉਹ 8 ਬੰਦੇ ਕਾਉਂਸਲਰ ਵੀ ਜਿੱਤੇ ਕਿਉਂਕਿ ਜਿਹੜੇ ਬੰਦੇ ਖਲਾਰਤੇ ਦੂਜੇ ਜਿਹੜੇ ਕੈਂਡੀਡੇਟ ਹੀ ਉਹਨਾਂ ਨੂੰ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ ਵੀ ਜੇ ਤੁਸੀਂ ਵੋਟ ਕਹੀ ਜਾਂ ਜ਼ੋਰ ਲਾਇਆ ਤੇ ਤੁਹਾਡੇ ਮੈਂ ਜੀ ਮਾਰ ਦੇਣੇ ਆ ਉਹ 8 ਐਮਸੀ ਵੀ ਜਿੱਤ ਗਏ ਤੇ ਸੁਖਬੀਰ ਸਿੰਘ ਬਾਦਲ ਨੇ ਟਿਕਟ ਭਲਾ ਕਿਉਂ ਦਿੱਤੀ ਆ ਉਹਨਾਂ ਦਾ ਤਾਂ ਕੋਈ ਕਾਲੀ ਦਲ ਨਾਲ ਵਾਅਦਾ ਨਹੀਂ ਵਾਸਤਾ ਨਹੀਂ ਬੀਬੀ ਸਕਿੰਦਰ ਕੌਰ ਨੇ ਦਾ ਵਾਦਾ ਟਿਕਟ ਦਿੱਤੀ ਵੀ ਉਹਨਾਂ ਕੋਲ 40 ਸਰਪੰਚ ਆ ਗਿਆ ਤੇ 8 ਐਮਸੀ ਆ ਗਿਆ ਤੇ ਹੋ ਸਕਦਾ ਉਹ ਸਰਪੰਚ ਤੇ ਐਮਸੀ ਵੀ ਨਾ ਜਾਂਦੇ ਹੋਣ ਨਾਲ ਪਰ ਉਹਨਾਂ ਦੀ ਮਜਬੂਰੀ ਬਣ ਗਈ ਕਿਉਂਕਿ ਉਹਨਾਂ ਨੂੰ ਵੀ ਪਤਾ ਸੀ ਕਿ ਹੁਣ ਜੇ ਕਿਸੇ ਨੇ ਕੋਈ ਫਾਈਨੈਂਸ਼ੀਅਲੀ ਮਦਦ ਕੀਤੀ ਆ ਬਾਹਰੋਂ ਗੈਂਗਸਟਰ ਨੇ ਜਾਂ ਕੋਈ ਫੋਨ ਤੇ ਲੋਕਾਂ ਨੂੰ ਧਮਕियां ਦੇ ਕੇ ਵੋਟਾਂ ਪੁਵਾਈਆਂ ਜੇ ਨਾ ਗਏ ਤੇ ਉਹਨਾਂ ਨੂੰ ਵੀ ਜਾਨ ਦਾ ਖਤਰਾ ਸੀ ਉਹਨਾਂ ਆਪਦੀ ਜਾਨ ਬਚਾਉਣ ਲਈ ਮਦਦ ਕੀਤੀ ਤੇ ਸਿਰਫ ਇਹ ਧਮਕੀਆਂ ਨਾ ਲੋਕਾਂ ਨੂੰ ਫੋਨ ਕਰ ਕਰਕੇ ਜੇ ਵੋਟਾਂ ਪਈਆਂ ਨਾ ਜਿਹੜੇ ਪਿੰਡਾਂ ਚੋਂ ਜਿਹੜੇ ਬੂਠਾਂ ਤੋਂ ਜਿੱਤੇ ਆ ਏ ਨਾ ਸੋਚਣ ਸੁਖਬੀਰ ਸਿੰਘ ਬਾਦਲ ਪੀਓ ਵੋਟਾਂ ਕਾਲੀ ਦਲ ਨੂੰ ਪਈਆਂ ਜਾਂ ਸੁਖਬੀਰ ਸਿੰਘ ਬਾਦਲ ਨੂੰ ਪਈਆਂ ਉਹ ਵੋਟਾਂ ਲੋਕਾਂ ਨੇ ਡਰ ਦੇ ਮਾਹੌਲ ਦੇ ਵਿੱਚ ਜਿਹੜੇ ਫੋਨ ਆਇਆ ਨਾ ਜਾਨ ਨੂੰ ਮਾਰਨ ਦੇ ਉਹਨਾਂ ਫੋਨਾਂ ਕਰਕੇ ਉਹ ਵੋਟਾਂ ਪਾਈਆਂ ਤੇ ਜਿਹੜੀ ਇਹ ਗੱਲ ਕਰਦੇ ਆ ਵਾਰ-ਵਾਰ ਪੀ ਕਾਲੀ ਦਲ ਦੂਜੇ ਨੰਬਰ ਤੇ ਆ ਗਿਆ ਕਾਲੀ ਦਲ ਸਰਵਾਈਵ ਹੋ ਗਿਆ ਇੱਥੇ ਮੈਂ ਫੇਰ ਇੱਕ ਵਾਰ ਦਰਾਉਂਗਾ ਮੈਂ ਅੱਗੇ ਵੀ ਜਿੱਦਣ ਗਿਣਤੀ ਹੋਈ ਆ ਜਿੱਤੋ ਯਰ ਹਰਮੀਤ ਸਿੰਘ ਸੰਧੂ ਦੀ ਮੈਂ ਉਸ ਦਿਨ ਵੀ ਗੱਲ ਕੀਤੀ ਸੀ ਇਹ ਤਰਨਤਾਨ ਡਿਸਟ੍ਰਿਕਟ ਦੀਆਂ ਜਿਹੜੀਆਂ 4 ਸੀਟਾਂ ਨਾ 2012 ਤੋਂ ਪਿੱਛੇ ਚਲ ਜੀਏ ਤੇ 1947 ਤੋਂ ਲੈ ਕੇ ਜਦੋਂ ਤੋਂ ਵੋਟਾਂ ਪੈਣੀਆਂ ਸ਼ੁਰੂ ਹੋਈਆਂ ਮਾਂ ਪੰਜਾਬ ਤੋਂ ਲੈ ਕੇ ਜਦੋਂ ਹਰਿਆਣਾ ਹਿਮਾਚਲ ਚੰਡੀਗੜ੍ਹ ਤੇ ਸਾਡਾ ਪੰਜਾਬ ਸਾਰਾ ਮਹਾ ਪੰਜਾਬ ਇੱਕ ਸਟੇਟ ਹੀ ਉਦੋਂ ਪੂਰੇ ਪੰਜਾਬ 'ਚ ਕਾਂਗਰਸ ਦੇ ਸਾਰੇ ਐਮਐਲਏ ਜਿੱਤ ਜਾਣੇ ਤੇ ਤਰਨਤਾਰਨ ਪੱਟੀ ਖਡੂਰ ਸਾਹਿਬ ਖੇਮ ਕਰਨ ਇਹ ਚਾਰੇ ਸੀਟਾਂ ਆ ਇਹ ਚਾਰੇ ਸੀਟਾਂ ਅਕਾਲੀ ਦਲ ਦੇ ਖੇਮੇ 'ਚ ਜਾਣੀਆਂ ਅਕਾਲੀ ਦਲ ਦੇ ਉਮੀਦਵਾਰ ਨੇ ਭਾਵੇਂ 3 ਸਾਲ 4 ਸਾਲ ਹਲਕੇ 'ਚ ਨਾ ਜਾਣਾ ਤੇ ਲੋਕਾਂ ਨੇ ਮਨ ਬਣਾ ਲੈਣਾ ਵੀ ਐਰਕਾਂ ਇਹਦੇ ਉਲਟ ਪਾਉਣੀ ਆ ਕਾਂਗਰਸ ਨੂੰ ਵੋਟ ਐਰਕਾਂ ਹੀ ਪੰਜੇ ਨੂੰ ਵੋਟ ਪਾਉਣੀ ਆ ਲੋਕਾਂ ਪ੍ਰੋਗਰਾਮ ਕਰਾਦਨੇ ਕਾਠ ਰਖਾਦਨੇ ਸਰੂਪਾ ਸਾਹਿਬ ਲੈ ਲੈਣੇ ਕਾਂਗਰਸ ਚ ਸ਼ਾਮਲ ਹੋ ਜਾਣਾ ਫੇਰ ਜਿੱਦਨ ਵੋਟਾਂ ਆਉਣੀਆਂ ਜੇ ਈਵੀਐਮ ਨਾਲ ਵੋਟਾਂ ਪੈਣੀਆਂ ਲੋਕਾਂ ਜਾ ਕੇ ਫੇਰ ਮਨ ਚ ਯਾਰ ਸੋਚਣਾ ਅਸੀਂ ਪੰਥਰਾਂ ਦਾਗਾ ਕਰਾਂਗੇ ਅਸੀਂ ਤੱਕੜੀਨਾ ਦਾਗਾ ਕਰਾਂਗੇ ਅਸੀਂ ਕਾਲੀਯਾਨਾ ਦਾਗਾ ਕਰਾਂਗੇ ਪੀਏ ਛੀਦਾ ਦੀ ਪਾਰਟੀ ਹੀ ਸੂਰਬੀਰ ਜੋਧਿਆਂ ਦੀ ਪਾਰਟੀ ਹੀ ਇਹ ਖੂਨ ਨਾਲ ਸਿੰਜ ਕੇ ਪਾਰਟੀ ਬਣਾਈ ਅਕਾਲੀ ਦਲ ਜਿਹੜੀ ਕਿ ਸੁਖਬੀਰ ਬਾਦਲ ਨੇ ਇੱਕ ਲਿਮਟਿਡ ਪਾਰਟੀ ਬਣਾਤੀ ਇੱਕ ਪਰਿਵਾਰ ਦੀ ਪਾਰਟੀ ਬਣਾਤੀ ਜਦੋਂ 2012 ਤੱਕ ਇਹੋ ਸਿਸਟਮ ਚੱਲਦਾ ਰਿਹਾ ਲੋਕਾਂ ਦੇ ਮਨ ਚ ਇਹ ਹੋਣਾ ਕਿ ਅਸੀਂ ਤੱਕੜੀ ਨੂੰ ਵੋਟ ਪਾਉਣੀ ਆ ਮੈਂ ਫਿਰ ਇਹ ਧਰਾਵਾ ਕਿ ਪੂਰਾ ਪੰਜਾਬ ਜਿੱਤ ਜਾਣੀ ਕਾਂਗਰਸ ਇਹ ਚਾਰ ਸੀਟਾਂ ਕਾਲੀ ਦਲ ਦੇ ਹਿੱਸੇ ਹੋਣੀਆਂ ਇੱਥੋਂ ਜਿਤਨਾ ਜਹੇਦਾਰ 1200 ਗਿੱਲ ਹੋਣਾ ਨੇ ਇੱਥੋਂ ਜਿਤਨਾ ਮੋਨ ਤੋਂ ਤੋੜ ਹੋਣਾ ਨੇ ਇੱਥੋਂ ਜਿਤਨਾ ਤਰਲੋਚਨ ਤੋਂ ਤੋੜ ਹੋਣਾ ਨੇ ਕਿ ਵੱਡੇ ਵੱਡੇ ਪਰਿਵਾਰ ਮੇਜਰ ਤੋਂ ਉੱਭੋ ਕੇ ਹੋਣਾ ਨੇ ਇਹ ਸਾਰੇ ਕਾਲੀ ਦਲ ਦੇ ਨ ਤੜਕ ਮਾਝੇ ਦੇ ਜਰਨੈਲ ਹੁੰਦੇ ਸਨ ਇਹ ਲੀਡਰਾਂ ਜਿਨ੍ਹਾਂ ਲੀਡਰਾਂ ਦਾ ਮੈਂ ਨਾਮ ਲੈਂਦਾ ਪਿਆ ਸੁਖਬੀਰ ਸਿੰਘ ਬਾਦਲ ਨੇ ਸਰਸੇ ਵਾਲੇ ਸਾਧ ਨੂੰ ਮਾਫੀ ਦੇ ਕੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬੇਅਦਬੀ ਕਰਾ ਕੇ ਤੇ ਬੇਅਦਬੀ ਦੇ ਦੋਸ਼ੀਆਂ ਨੂੰ ਜਿਹੜੀਆਂ ਸਜ਼ਾਵਾਂ ਨਹੀਂ ਨ ਦਿੱਤੀਆਂ ਉਹਦਾ ਕਰਕੇ ਲੋਕਾਂ ਦਾ ਸੁਖਬੀਰ ਸਿੰਘ ਬਾਦਲ ਤੋਂ ਮੋਹ ਭੰਗ ਹੋ ਗਿਆ ਤੇ ਜਿੰਨਾ ਚਿਰ ਇਹ ਤਾਂ ਕਹਿੰਦੇ ਆ ਨਾ ਕਿ ਸੁਖਬੀਰ ਸਿੰਘ ਬਾਦਲ ਵੀ ਆ ਗਿਆ ਤੇ ਡਾਇਨਾਸੌਰ ਬੰਨੀ ਆਉਂਦਾ ਸਿੰਗਲ ਨਾ ਵੀ ਡਾਇਨਾਸੌਰ ਵੀ ਆ ਗਿਆ ਤੇ ਸੁਖਬੀਰ ਸਿੰਘ ਬਾਦਲ ਵੀ ਆ ਗਿਆ ਜਿੰਨਾ ਚਿਰ ਸੁਖਬੀਰ ਸਿੰਘ ਬਾਦਲ ਆ ਨਾ ਡੈਨਾਸੌਰ ਆਉਣੇ ਆ ਨਾ ਸੁਖਬੀਰ ਸਿੰਘ ਬਾਦਲ ਆਉਣਾ ਵਾ ਕਾਲੀਦਲ ਤੋਂ ਸੁਖਬੀਰ ਸਿੰਘ ਜਿੰਨਾ ਚਿਰ ਲਾਂਭੇ ਨਹੀਂ ਹੁੰਦਾ ਉਨਾਂ ਚਿਰ ਕਾਲੀਦਲ ਸਰਵਾਈਵ ਨਹੀਂ ਹੋ ਸਕਦਾ ਕਾਲੀਦਲ ਨੂੰ ਡੋਪਣ ਵਾਲਾ ਹੀ ਬਾਦਲ ਪਰਿਵਾਰ ਆ ਬਾਦਲ ਪਰਿਵਾਰ ਨੇ ਡੋਬ ਕੇ ਰੱਖਤਾ ਪਰਚਿਆਂ ਦੀ ਰਾਜਨੀਤੀ ਕੀਤੀ ਤੇ ਜੇ ਫਿਰ ਗੈਂਗਸਟਰ ਬਣਾਏ ਆ ਇੱਕ ਵੀ ਬੰਦਾ ਇਹੋ ਜਿਹਾ ਦੱਸ ਦੇਣ ਸਾਡੀ ਪਾਰਟੀ ਦੇ ਕਿਹੇ ਐਮਐਲਏ ਕਿਹੇ ਮੰਤਰੀ ਕਿਹੇ ਸਾਡੇ ਸਰਪੰਚ ਕਿਹੇ ਸਾਡੇ ਚੇਅਰਮੈਨ ਦਾ ਕਿਹੇ ਗੈਂਗਸਟਰ ਨਾਲ ਕੋਈ ਸਬੰਧ ਵੀ ਹੋਵੇ ਜੇ ਬਣਾਏ ਗੈਂਗਸਟਰ ਤੇ ਉਹ ਫਿਰ ਪੁਰਾਣੀਆਂ ਰਵੈਤੀ ਪਾਰਟੀਆਂ ਕਾਲੀਦਲ ਕਾਂਗਰਸ ਨੇ ਬਣਾਏ ਆ ਉਹਨਾਂ ਦੇ ਬਣਾਏ ਹੋਏ ਗੈਂਗਸਟਰ ਜਿਹੜੇ ਆ ਅਸੀਂ ਤੇ ਉਹਨਾਂ ਕੰਡਿਆਂ ਨੂੰ ਚੁਗੰਦੇ ਵਿੱਚ ਲੱਗੇ ਹੋਏ ਆ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਕੰਡੇ ਕਾਲੀ ਦਲ ਕਾਂਗਰਸ ਨੇ ਬੀਜੇ ਆ ਨਾ ਉਹਨਾਂ ਕੰਡਿਆਂ ਨੂੰ ਪੁੱਟ ਕੇ ਤੇ ਜਿਹੜੇ ਰਸਤੇ ਇਹਨਾਂ ਨੇ ਟੋਏ ਪਾ ਪਾ ਕੇ ਖੱਜਲ ਖਰਾਬ ਕੀਤੇ ਆ ਉਹਨਾਂ ਰਸਤਿਆਂ ਨੂੰ ਪਧਰਾ ਕਰਕੇ ਉਹਨਾਂ ਟੋਲਿਆਂ ਨੂੰ ਪਧਰਾ ਕਰਕੇ ਰਸਤਿਆਂ ਨੂੰ ਸਿੱਧਾ ਕਰਦੇ ਪਏ ਆ ਤੇ ਮੈਂ ਫੇਰ ਤੋਂ ਇੱਕ ਵਾਰ ਬੇਨਤੀ ਕਰੂੰਗਾ ਕੇਂਦਰ ਸਰਕਾਰ ਨੂੰ ਵੀ ਤੇ ਸਾਡੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਪੀ ਜ਼ਰੂਰ ਜਾਂਚ ਲਈ ਇੱਕ ਸੈੱਟ ਬਣਾਈ ਜਾਵੇ ਵੱਖਰੀ ਜਿਹੜੀ ਜਾਂਚ ਕਰੇ ਵੀ ਜਿਹੜੇ ਗੈਂਗਸਟਰ ਨੇ ਉਹਨਾਂ ਨਾਲ ਫੋਨ ਤੇ ਕਿਹੜੇ-ਕਿਹੜੇ ਲੀਡਰਾਂ ਦੀਆਂ ਗੱਲਾਂ ਹੁੰਦੀਆਂ ਤੇ ਜਿਹੜੇ ਲੀਡਰਾਂ ਦੀਆਂ ਗੱਲਾਂ ਹੁੰਦੀਆਂ ਭਾਵੇਂ ਉਹ ਕਿਸੇ ਪਾਰਟੀ ਨਾਲ ਵੀ ਸੰਬੰਧ ਰੱਖਦਾ ਹੋਵੇ ਉਹ ਉਹਨਾਂ ਲੀਡਰਾਂ ਤੇ ਕਾਰਵਾਈ ਕਰਕੇ ਉਹਨਾਂ ਲੀਡਰ ਨੂੰ ਜੇਲ੍ਹਾਂ ਚ ਭੇਜਣਾ ਚਾਹੀਦਾ ਕਿਉਂਕਿ ਯਾਰ ਪੰਜਾਬ ਨੇ ਬੜਾ ਸੰਤਾਪ ਹੋ ਗਿਆ 47 ਵੇਲੇ ਕਿੰਨੇ ਲੱਖ ਬੰਦੇ 10 ਲੱਖ ਤੋਂ ਵੱਧ ਲੋਕ ਮਾਰੇ ਗਏ 1.5 ਕਰੋੜ ਤੋਂ ਵੱਧ ਲੋਕਾਂ ਦਾ ਉਜਾੜਾ ਆ ਉਹਦੇ ਚ ਸਾਰਿਆਂ ਅਸੀਂ ਸੰਤਾਪ ਹੋ ਗਿਆ ਫੇਰ 65 ਵਾਲੀ جنگ ਲੱਗੀ 71 ਵਾਲੀ ਲੱਗੀ ਉਹਦੇ 'ਚ ਵੀ ਫੇਰ ਅਸੀਂ ਪੰਜਾਬ ਵਾਲਿਆਂ ਨੇ ਸੰਤਾਪ ਵਧਾਇਆ ਕਿਉਂਕਿ ਬਾਰਡਰ ਬੈਲਟ ਆ ਸਾਡੀ ਬਾਰਡਰ ਤੋਂ ਨੁਕਸਾਨ ਕੀਦਾਣਾ ਪੰਜਾਬੀਆਂ ਦਾ ਤੇ ਖਾਸ ਕਰਕੇ ਸਾਡਾ ਤਰਨਤਾਰਨ ਤੇ ਅਮਰਸਰ ਡਿਸਟ੍ਰਿਕਟ ਵਾਲਿਆਂ ਦਾ ਫਰੂਜਪੁਰ ਵਾਲਿਆਂ ਦਾ ਜਿਹੜੀਆਂ ਬਾਰਡਰ ਦੇ ਉੱਤੇ ਡਿਸਟ੍ਰਿਕਟਾਂ ਨੇ ਉਹਦੇ ਬਾਅਦ 84 ਤੋਂ ਲੈ ਕੇ 93 94 ਤੱਕ ਹੱਤਵਾਦ ਦਾ ਕਾਲਾ ਦੌਰ ਰਿਹਾ ਉਦੋਂ ਕਿੰਨਾ ਨੁਕਸਾਨ ਹੋਇਆ ਯਾਰ ਅਸੀਂ ਚਾਹੁੰਦੇ ਹਾਂ ਸਾਡਾ ਪੰਜਾਬ ਅਮਨ ਚੈਨ ਸ਼ਾਂਤੀ ਦਾ ਪ੍ਰਤੀਕ ਬਣੇ ਸਾਡੇ ਜਿਹੜੇ ਪੰਜਾਬ ਦੇ ਲੋਕ ਆ ਉਹ ਹੱਸਦੇ ਵਸਦੇ ਤੇ ਖੁਸ਼ਹਾਲ ਰਹਿਣ ਇਹ ਨਾ ਉਹ ਵੇਪੀ ਜਿਵੇਂ ਅੱਗੇ ਕਾਲਾ ਦੌਰ ਆਇਆ ਇਹ ਜਦੋਂ ਪੁਰਾਣੇ ਸਮੇਂ ਦੀ ਵੀ ਆਪਾਂ ਗੱਲ ਕਰੀਏ ਜਦੋਂ ਅਕਾਲੀ ਦਲ ਦਿੱਸਣਾ ਨਾ ਹਰਦਾ ਬਾਦਲ ਸਾਹਿਬ ਨੇ ਕਹਣਾ ਪੰਥ ਨੂੰ ਖਤਰਾ ਆ ਗਿਆ ਸੁਖਬੀਰ ਸਿੰਘ ਬਾਦਲ ਹੁਣ ਫੇਰ ਉਸੇ ਗਲਤ ਤਰੀਕੇ ਦੀ ਜਿਹੜੀ ਰੀਤ ਪਾ ਰਹੇ ਆ ਗੈਂਗਸਟਰਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾਂ ਦੇ ਕੇ ਵੀ ਇਸ ਤਰ੍ਹਾਂ ਦੇ ਫੇਰ ਹਰ ਹਲਕੇ ਦੇ ਵਿੱਚ ਹਰ ਗੈਂਗਸਟਰ ਕਰਿਆ ਕਰੂ ਜਦੋਂ ਸਰਪੰਚੀ ਦੀ ਚੋਣ ਆਉ ਉਹ ਦੇ ਕੇ ਧਮਕਿਆ ਕਹਿ ਦੂ ਕਿ ਸਰਪੰਚ ਨਾ ਖਲੋਇਓ ਆਪਦੇ ਸਰਪੰਚ ਬਣਾ ਕੇ ਆਪਦੇ ਕਾਉਂਸਲਰ ਬਣਾ ਕੇ ਤੇ ਮੁੜ ਕੇ ਟਿਕਟਾਂ ਲੈ ਜਾਣਗੇ ਤੇ ਜਿਹੜੇ ਬੰਦੇ ਪਹਿਲਾਂ ਫਰੌਤੀਆਂ ਲੈਣਦੇ ਆ ਲੋਕਾਂ ਨੂੰ ਕਤਲ ਕਰਦੇ ਆ ਉਹਨਾਂ ਦੇ ਰਿਸ਼ਤੇਦਾਰ ਐਮਐਲਏ ਬਣ ਜਾਣਗੇ ਫੇਰ ਉਹ ਕੀ ਕਰਨਗੇ ਫੇਰ ਅਸੀਂ ਸੁਰੱਖਿਆ ਕਿੱਥੋਂ ਲੋਕਾਂ ਦੀ ਜਿਹੜੀ ਉਹ ਯਕੀਨੀ ਬਣਾਵਾਂਗੇ ਵੇਖੋ ਲੋਕਤੰਤਰ ਆ ਕੋਈ ਵੀ ਬੰਦਾ ਚੋਣ ਲੜ ਸਕਦਾ ਕੋਈ ਵੀ ਬੰਦਾ ਭਾਵੇਂ ਆਜ਼ਾਦ ਲੜੇ ਭਾਵੇਂ ਕੋਈ ਪੋਲੀਟੀਕਲ ਪਾਰਟੀ ਵੱਲੋਂ ਲੜੇ ਪਰ ਯਾਰ ਜਿਹੜਾ ਕਾਨੂੰਨ ਨੂੰ ਹੱਥ ਲੈਂਦਾ ਆ ਜਿਹੜਾ ਲੋਕਾਂ ਦੇ ਕਤਲ ਕਰਦਾ ਜਿਹੜਾ ਫਰੌਤੀਆਂ ਮੰਗਦਾ ਇਹੋ ਜਿਹੇ ਬੰਦਿਆਂ ਨੂੰ ਟਿਕਟਾਂ ਨਹੀਂ ਦੇਣੀਆਂ ਚਾਹੀਦੀਆਂ ਜੇ ਇਹੋ ਜਿਹੇ ਬੰਦਿਆਂ ਨੂੰ ਟਿਕਟਾਂ ਦੇਵਾਂਗੇ ਤੇ ਫਿਰ ਪੰਜਾਬ ਦਾ ਮਾਹੌਲ ਜਿਹੜਾ ਵਾ ਉਹਨੂੰ ਖਰਾਬ ਹੋਣ ਤੋਂ ਕੋਈ ਰੋਕ ਨਹੀਂ ਸਕਦਾ ਫਿਰ ਤੇ ਸਾਰਿਆਂ ਨੇ ਇਸੇ ਰੀਤੇ ਤੋਰ ਪੈਣਾ